ਕਿਸਾਨ ਵੀਰੋ, 1993 ਤੋਂ ਅੱਜ ਤੱਕ ਜਿਹੜੀਆਂ ਮੌਜਾਂ ਪੂਸਾ 44 ਨੇ ਲਾ ਕੇ ਰੱਖੀਆਂ ਨੇ ਕਿਸਾਨਾਂ ਨੂੰ, ਇਸ ਦੇ ਨਾਲ ਨਾਲ ਸਰਕਾਰਾਂ ਨੂੰ, ਵਪਾਰੀਆਂ ਨੂੰ, ਸੈਲਰਾਂ ਵਾਲਿਆਂ ਨੂੰ, ਉਹ ਮੌਜਾਂ ਜਿਹੜੀਆਂ ਨੇ ਸ਼ਾਇਦ ਹੀ ਹੋਰ ਕਿਸੇ ਵੈਰਾਈਟੀ ਨੇ ਲਾਈਆਂ ਹੋਣ। ਪਰ ਇਸ ਸਾਲ ਜਿਹੜੇ ਝੋਨੇ ਦੇ ਮਧਰੇ ਬੂਟੇ ਰਹੇ ਨੇ, ਝੋਨੇ ਦੀਆਂ ਸਾਰੀਆਂ ਵੈਰਾਈਟੀਆਂ ਦੇ ਵਿੱਚ ਹੀ ਕਿਤੇ ਥੋੜ੍ਹੀ ਕਿਤੇ ਜ਼ਿਆਦਾ ਸਮੱਸਿਆ ਆਈ ਹੈ, ਪਰ ਪੂਸਾ 44 ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਹੈ ਤੇ ਲੱਗਦਾ ਵੀ ਇਸ ਸਾਲ ਇਹ ਵਿਦਿਆ ਹੋ ਜਾਏਗੀ ਜਾਂ ਫਿਰ ਵੱਧ ਤੋਂ ਵੱਧ ਅਗਲੇ ਸਾਲ। ਵੈਸੇ ਤਾਂ ਕਿਸਾਨ ਜਿਹੜੇ ਨੇ ਉਹ ਦੁਬਾਰੇ ਇਸ ਸਥਿਤੀ ਦੇ ਵਿੱਚ ਨਹੀਂ ਹੈਗੇ ਕਿ ਦੁਬਾਰੇ ਰਿਸਕ ਲੈ ਲੈਣਗੇ, ਪਰ ਇਹ ਲੱਗਦਾ ਵੀ ਇਹ ਜਾਂਦੀ ਵਾਰ ਦੇ ਦਰਸ਼ਨ ਨੇ ਇਸ ਸਾਲ ਆਪਣੇ। ਬੇਸ਼ੱਕ ਇਸ ਵੈਰਾਈਟੀ ਦਾ ਕੋਈ ਇੰਨਾ ਨੁਕਸਾਨ ਨਹੀਂ ਹੋਇਆ ਇਹੋ ਜਿਹਾ ਕੁਝ, ਪਰ ਮੇਰੇ ਨੇੜੇ ਹੀ ਇੱਧਰ ਰਾਮਗੜ੍ਹ ਪਿੰਡ ਹੈ, ਉੱਥੇ ਇਕੱਲੇ ਇੱਕ ਪਿੰਡ ਦੇ ਵਿੱਚ ਹੀ 150 ਤੋਂ ਵਧੇਰੇ ਕਿੱਲਾ ਜਿਹੜਾ ਪ੍ਰਭਾਵਿਤ ਹੋਇਆ, ਮਧਰੇ ਬੂਟੇ ਹੋਏ ਨੇ ਤੇ ਉਹਨਾਂ ਨੇ ਕਿਸਾਨਾਂ ਨੇ ਆਪਣਾ ਝੋਨਾ ਜਿਹੜਾ ਵਾਹ ਦਿੱਤਾ ਹੈ। ਜਿੱਥੇ ਕਿਸਾਨ ਦੂਜੇ ਵਢਾਈ ਸ਼ੁਰੂ ਹੋ ਚੁੱਕੀ ਹੈ, ਕਟਾਈ ਕਰ ਰਹੇ ਨੇ, ਉੱਥੇ ਵਿਚਾਰੇ ਉਹ ਭਰੇ ਮਨ ਨਾਲ ਦੁਖੀ ਹੋਏ ਇਸ ਪੂਸਾ 44 ਵੈਰਾਈਟੀ ਨੂੰ ਵਾਹ ਰਹੇ ਨੇ, ਕਿਉਂਕਿ ਮੁੰਜਰਾਂ ਹੀ ਨਹੀਂ ਲੱਗੀਆਂ।